ਚੱਲ ਅੱਧਾ ਘੰਟਾ ਹੋ ਗਿਆ। ਇਹਦਾ ਕੱਲਾ ਕੋਕ ਹੀ ਪੀ ਜਾਂਦਾ ਓਏ।
ਦੋ ਕਰ ਲਏ ਇਕੱਠੇ ਮੈਂ ਤਾਂ।
ਹੈ ਇਹਨਾਂ ਚੋਂ ਥੋੜਾ ਥੋੜਾ ਨਾ। ਜੀ ਨਵੇਂ ਬਲੌਗ ਤੇ ਸਾਰਿਆਂ ਦਾ ਸਵਾਗਤ ਹੈ। ਸੋ ਕੀ ਹਾਲ ਚਾਲ ਨੇ, ਉਮੀਦ ਕਰਦਾ ਠੀਕ ਠਾਕ ਹੋਵੋਗੇ। ਅੱਜ ਚੱਲੇ ਅਸੀਂ ਵਿਆਹ ਤੇ, ਮੈਰਿਜ ਤੇ, ਮੈਂ ਤੇ ਪਾਲੀ, ਤੇ ਰਾਹ ਦੇ ਵਿੱਚ ਇੱਕ ਮਿੱਤਰ ਨੂੰ ਵੀ ਲੈ ਕੇ ਜਾਣਾ, ਉਹਨੂੰ ਵੀ ਪਿਕ ਕਰਾਂਗੇ। ਸੋ ਹੁਣ ਆਪਾਂ ਨਹਾ ਧੋ ਕੇ ਹੋ ਗਏ ਤਿਆਰ, ਵਾਲਾਂ ਬੂਲਾਂ ਦੀ ਸੈਟਿੰਗ ਕਰਾਉਣੀ ਆਪਾਂ ਜਾ ਕੇ ਨਾਈ ਦੇ ਹਜੇ। ਪਾਲੀ ਉਧਰ ਤਿਆਰ ਹੋਈ ਜਾਂਦਾ। ਕਿਉਂ ਜੇ ਕੀ ਹੋਇਆ, ਚੱਲੀਏ? ਚੱਲਣਾ ਪੁੱਤ। ਇਹ ਕਿੱਧਰ ਜਾਣਾ, ਕਿੱਧਰ? ਕਹਿੰਦਾ ਬੋਲਟ ਲੈ ਕੇ ਜਾਣਾ। ਫਿਰ ਚਾਰਜ ਲਾਤੀ ਪੁੱਤ ਸਕੂਟਰੀ? ਗੁੱਡ, ਆਓ ਚੱਲੀਏ। ਚੱਲਿਆ ਪਾਲੀ। ਹਾਂ ਪਾਲੀ, ਰੈਡੀ ਹੈ?
ਹਾਂ, ਚਾਬੀ ਦੇ ਚਾਬੀ।
ਹੈ ਮੇਰੇ ਕੋਲ ਹੈ ਚਾਬੀ। ਚਾਬੀ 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 ਤੇ ਆ ਜਾ ਭਾਈ। ਆਪਾਂ ਇੱਕ ਬੰਦਾ ਹੋਰ ਚੱਕਣਾ ਰਾਹ ਚੋਂ।
ਕਰੋਨ
ਪਰਵਾਨਾ ਪਰਵਾਨਾ ਹੋ ਗਿਆ। ਆ ਫੜ, ਆ ਪੰਜਾਹ ਦਾ ਨੋਟ ਛੱਡਦਾ ਯਾਰ, ਖਰਾਬ ਹੋਇਆ ਪਿਆ।
ਹਾਂ, ਕੁਝ ਨਹੀਂ ਹੁੰਦਾ।
ਲੈ ਤੂੰ ਫੜ ਲੈ, ਮੈਂ ਸਿੱਟੂਗਾ ਇਹਨੂੰ।
ਮੈਂ ਪਾਕਿਆ ਹੋਇਆ।
ਪੱਟਿਆ ਹੋਇਆ ਕੁਛ ਆ, ਬਸ ਸਿੱਟੂ ਇਹਨੂੰ, ਮੈਂ ਤੈਨੂੰ ਦੱਸਤਾ। ਪਾ ਲੈ ਜੇਬ ਚ, ਮੇਰੇ ਕੰਮ ਦਾ ਹੈ ਨਹੀਂ ਇਹ। ਲਈ ਪਾਲੀ ਤੇਰਾ ਚੱਲੀਏ, ਪਹਿਲਾਂ ਪਰਵਾਨੇ ਘਰੇ ਚੱਲੀਏ। ਚੱਲ ਕਰ ਸਟਾਰਟ, ਫਿਰ ਆਪਾਂ ਚੱਲਾਂਗੇ। ਹੈ ਯਾਰ
ਨਿਊਟਰਲ ਉਹ ਹੀ ਨਹੀਂ ਆਈ, ਚਾਬੀ ਨੀ ਲੱਗੀ,
ਲਾ ਫਿਰ,
ਲਾਈਟ ਹੀ ਆਉਂਦੀ ਨਹੀਂ।
ਖੜ ਜਾ, ਪਿੱਛੇ ਕਰ ਲੈ ਯਾਰ। ਕਮਾਲ ਦੀ ਗੱਲ ਹੈ, ਨਿਊਟਰਲ ਨਹੀਂ ਹੋਇਆ।
ਹੋ ਗਿਆ ਨਿਊਟਰਲ ਤਾਂ।
ਬਸ ਫਿਰ ਕਰ ਸਟਾਰਟ, ਤੂੰ ਸਟਾਰਟ ਕਰ, ਆਪੇ ਆ ਜੂ।
ਉਹ ਲਾਈਟ ਹੀ ਨਹੀਂ ਆਉਂਦੀ ਇਹ ਚ, ਉਹ ਸਟਾਰਟ ਹੀ ਨਹੀਂ ਹੁੰਦਾ। ਚਾਬੀ ਲਈ ਸੋਰ ਕੇ
ਹੂੰ ਸਟਾਰਟ ਉਹ ਕਰ, ਮਾਰ
ਲੈ, ਮਾਰੀ ਚੱਲ।
ਕਿੱਕ ਮਾਰ ਦੇ, ਮਾਰ ਕੇ ਕਿਉਂ ਨਾ ਮਾਰ ਕੇ ਦੇਖ।
ਅੱਛਾ, ਤੁਸੀਂ ਮਾਰ
ਅਰੇ ਇਵੇਂ ਤੂੰ ਚੱਲ ਚੱਲ, ਰੇਸ ਨਾ ਦੇ, ਚੱਲ। ਰੇਸ ਕਿਉਂ ਦਿੰਦਾ ਹੈ?
ਦਿੰਦਾ ਨਹੀਂ,
ਰੇਸ ਨਾ ਦੇ, ਚੱਲ।
ਸੱਚੀ ਨੀ ਲੱਗੀ ਇਹਦੀ।
ਸੱਚੀ ਨੀ ਲੱਗੀ ਹਨਾ। ਛੱਡੀ, ਹੁਣ ਲੱਗੀ। ਮਾਰ ਕੇ ਇੱਕ ਰੇਸ ਦੇ ਨਾਲੇ। ਚੱਲੀਏ ਫਿਰ, ਸਟਾਰਟ ਕਰਤਾ, ਦੇ ਰੇਸ। ਚਲੋ ਬਈ ਯਾਰ, ਜਾਂਦੀ ਆ ਗੱਡੀ ਫੁੱਲ ਸਪੀਡ ਤੇ। ਫੁੱਲ ਤਾਂ ਕਰੋ ਦੇ ਨਾ, ਘਰਾਂ 'ਚ ਨਹੀਂ ਫੁੱਲ ਆਉਂਦੀ ਬਾਲੀ।
ਇੱਥੇ ਕਰ ਦੂੰ ਗੱਲ ਤਾਂ।
ਨਾ ਨਾ ਫੁੱਲ ਨਹੀਂ ਕਰਨੀ, ਕਿਤੇ ਰਾਤ ਤੈਨੂੰ ਪਤਾ ਹੀ ਹੈ, ਫੁੱਲ ਮੇਰੇ ਥੋੜੇ ਘੱਟ ਲੱਗਦੇ ਆ ਇਹਦੇ। ਨੇ ਕਿ ਘਰੇ ਪਰਵਾਨਾ ਹਜੇ ਦੀਂਦਾ ਨਹੀਂ, ਤਿਆਰ ਹੋਇਆ ਨਹੀਂ। ਅੰਦਰ ਲਾ ਦੇ, ਲਾ ਦੇ, ਲਾ ਦੇ।
ਪਰਵਾਨਾ ਓ ਬੱਦ ਕੀ ਕਰੀ ਜਾਂਦਾ ਓਏ? ਮਾਂ ਦਾ ਪੁੱਤ ਤੂੰ ਕੱਖ ਪਾਈ ਜਾਂਦਾ। ਮੈਨੂੰ ਪਨਾਚ ਕਹਿੰਦਾ ਕਹਿੰਦਾ ਵੀ ਬਰਾਤ ਆ ਗਈ।
ਅਰੇ ਕਿੱਥੇ ਆ ਗਿਆ
ਗੱਲ ਹੁਣੀ ਗੱਲ ਹੋਈ ਆ।
ਤਿੰਨ ਮਿੰਟਾਂ ਦਾ ਕੰਮ ਆ।
ਚੰਗਾ ਛੇਤੀ ਨਾਲ ਹੈ। ਸਿਆਲ ਦੇ ਵਿੱਚ ਮੱਛਰਦਾਨੀ ਕਿਸੇ ਨੇ ਲਾਈ ਦੇਖੀ ਵੀ? ਮੈਂ ਤਾਂ ਦੇਖੀ ਨਹੀਂ, ਲਾਹੀ ਨਹੀਂ।
ਲਾਹੀ ਨਹੀਂ ਝੋਲੀ ਇੰਨੇ। ਹਾਂ
ਹੁਣ ਤੂੰ ਐ ਦੱਸ ਵੀ ਵਿਆਹ ਜਾਏਗਾ ਕਿ ਜਾਂਦਾ ਨਹੀਂ?
ਚੱਲਾਂਗੇ।
ਤੇਰੇ ਜਾਣ ਵਾਲੇ ਲੱਛਣ ਤਾਂ ਲੱਗਦੇ ਨਹੀਂ
ਉਹ ਨਹੀਂ, ਬਸ ਦੋ ਮਿੰਟਾਂ ਦਾ ਕੰਮ ਆ।
ਹੈ।
ਆਪਾਂ ਕੀ ਭਾਣਾ ਸੌਖੀ
ਕਾ ਗਰਦ ਚੜਦੀ ਆ?
ਛਿੱਟਾਂ ਲੱਗ ਜਾਂਦੀਆਂ ਨੇ ਮੰਟੀ ਨੂੰ।
ਅੱਛਾ, ਮੇਰੇ ਵਾਂਗੂ ਇਹਨੂੰ ਉਹ ਆ ਅਲਰਜੀ ਜੀ ਹੋ ਜਾਂਦੀ ਹੈ।
ਅਲਰਜੀ ਆ। ਹੂੰ, ਰੋਜ਼ ਕੱਢਣੀ ਪੈਂਦੀ ਉਹਨੂੰ, ਕਾਕਾ ਖੁਦਾ ਪੀ ਪਾਉਂਦੀ ਆ।
ਚੱਲ
ਤੂੜੀ ਦਾ ਕੰਮ ਆ ਗੱਲਾਂ ਆਪਣਾ ਬਸ। ਚੱਲ
ਤੂੜੀ ਤੂੜੀ ਪਾਉਣੀ ਆ ਇਕੱਲੀ।
ਹਾਂ ਹਾਂ, ਦੋ ਡੱਬੇ ਪਾਣੀ ਦੇ ਹਿੱਟ ਦੀ ਬਸ।
ਮੈਂ ਕਹਿੰਦਾ ਨਹਾਉਣ ਨੂੰ ਕੀ ਆ ਯਾਰ, ਮੂੰਹ ਧੋ ਲਈ ਆ ਓਏ।
ਉਹ ਮੈਂ ਯਾਰ ਕੁੱਤਾ ਲਾਈ ਦੇ ਵਾਗੇ ਉਹਨੂੰ ਇੱਕ ਖਲਾ।
ਸਾਢੇ ਬਾਰਾਂ ਹੋ ਗਏ ਆ, ਖੜੇ ਤਿਆਰ ਹੋਏ। ਸਾਡਾ ਇੱਕ ਬੰਦਾ ਹਜੇ ਤਿਆਰ ਨਹੀਂ ਹੋਇਆ, ਉਹਦੀ ਡੀਕ ਦੇ ਵਿੱਚ ਆ ਖੇਤਾਂ ਦੇ ਵਿੱਚ ਆ ਕੇ ਖੜ ਗਏ। ਪਰ ਇਹ ਤਿਆਰ ਨਹੀਂ ਹੋਇਆ ਬੰਦਾ ਯਾਰ, ਲੇਟ ਹੋ ਗਏ ਹਨਾ। ਹਜੇ ਆਪਾਂ ਸਲੂਨ ਵਾਲਾ ਦੇ ਵੀ ਜਾਣਾ, ਵਾਲ ਵੂਲ ਖੜੇ ਕਰਾਵਾਂਗੇ। ਇੱਕ ਵੱਜ ਜੂ, ਜਾਂਦੇ ਨੂੰ ਦੋ ਵੱਜ ਜਾਣਗੇ, ਬਹੁਤ ਲੇਟ ਪਹੁੰਚਾਂਗੇ ਆਪਾਂ।
ਕਿਉਂ ਇਹਨੇ ਇਹਨੇ ਦੂਰ।
ਹੋਰ ਲੱਗੇ ਜਦੋਂ ਪੰਦਰਾਂ ਅੱਧਾ ਘੰਟਾ ਤਾਂ ਲੱਗੀ ਜਾਂਦਾ ਹੈ। Boot cut boot cut pant ਪਾਈ ਹੋਈ ਆ ਤੇਰੇ ਇਹ। ਦੇਖਾ ਮੇਰੇ ਓਏ, ਮੇਰੇ ਨਹੀਂ ਹੈਗੀ ਬੂਟ ਕੱਟ, ਮੇਰੇ ਸਿੰਪਲ ਆ। ਆਵਾਂਗੇ ਆਪਾਂ ਬਾਲ ਬੂਲ ਲੋਡ ਕਰਾਵਾਂਗੇ ਉਹਦੇ। ਵਾਹ ਓਏ ਸ਼ੇਰਾ ਤੇਰੇ
ਆਹ ਕੱਪੜੇ
ਬਾਹਰੀ ਬੈੱਡ ਜੇ ਕਿਵੇਂ ਕੱਢੇ ਪੈਣੇ ਬਾਹਰੇ।
ਉਹ ਟੁੱਟ ਰਹੇ ਨੇ, ਨਵੇਂ ਲੈ ਤੀ ਮੰਡ ਤਾਰ
ਅੱਛਾ ਪੁਰਾਣੇ ਪੁਰਾਣੇ। ਓਏ ਇੰਨਾ ਜ਼ੋਰ ਦੀ ਨਹੀਂ ਬੋਲੀਦਾ ਹੁੰਦਾ ਹੈ।
ਆਵਾਜ਼ ਆਵਾਜ਼ ਨਹੀਂ ਤਾਂ ਦੋ ਮਿੰਟਾਂ ਦਾ ਕੰਮ। ਮੇਰੇ ਸਾਲੀ ਨੇ ਬਲੈਂਡ ਫੇਰ ਨਹੀਂ ਦਿੱਤੀ।
ਦੋ ਮਿੰਟ ਆ ਲੋਰ ਲੋਰ ਬਣ ਗਿਆ ਹੀਰੋ।
ਹੂੰ ਅੱਠ ਨੂੰ ਅੱਠ ਨੂੰ ਅੱਠ ਨੂੰ
ਅੱਜ ਕੱਲ ਕਿਵੇਂ ਕੱਢਣਗੇ? ਅੱਠ ਦਸੰਬਰ ਨੂੰ ਕੱਢਣਗੇ।
ਕਰਤੀ YouTube ਤੇ ਲਾਈਵ ਤਾਂ ਉਹ ਬਾਬੇ ਵਾਲੀ ਕਰੀ ਨੀ
ਮੈਂ ਤਾਂ ਕਰਦਾ ਨਹੀਂ ਹੁੰਦਾ ਨਾ। ਦੇਖੋ ਮੁੱਛਾਂ ਮੁੱਛਾਂ ਕੁੰਡੀਆਂ ਹੋ ਗਈਆਂ। ਕਰੇਗਾ ਆਏ ਹਾਏ।
ਤਾਂ ਹਜੇ ਹੋਈਆਂ ਨਹੀਂ, ਲੱਗੂਗਾ ਟਾਈਮ।
ਅੱਛਾ ਉਹ ਕਿੰਨਾ ਕੁ ਲਾਏਗਾ?
ਟਾਈਮ ਕੂਮ ਤਾਂ ਹਜੇ ਭਾਂ ਦਾ ਖੁਰੀ ਤਾਂ ਹੈ ਨਹੀਂ।
ਖੁਰੀ ਨਹੀਂ ਸਾਡੀ ਵੀ ਖੋਰਾ।
ਹੋਰ ਹੋਰ ਦਨੇ ਐਂ ਤਾਂ ਗੱਲ ਕਰ।
ਆਏ ਹਾਏ। ਪਹੁੰਚ ਗਏ ਵੀ ਪੈਲਸ ਦੇ ਵਿੱਚ, U S A marriage palace ਦੇ ਵਿੱਚ। ਦੋ ਅੱਜ ਇਕੱਠੇ ਹੈ, ਮੂਸੇ ਵਾਲੀ ਫੋਟੋ।
ਮੂਸੇ ਵਾਲਾ ਜੱਟ
ਦੋ ਅੱਜ ਇਕੱਠੇ ਵਿਆਹ ਨੇ ਦੋ ਹੀ ਮੁੰਡਿਆਂ ਦੇ, ਤਾਂ ਰਿਸ਼ਤੇਦਾਰ ਨੇ ਆਪਣੇ। ਪਰਵਾਨਾ ਵੀ ਇੱਧਰ ਸੈੱਟ ਹੋਇਆ ਫਿਰਦਾ ਪੂਰਾ ਐ ਕੁੜਤਾ ਪਜਾਮਾ ਪਾ ਕੇ। ਕਿਆ ਪਰਵਾਨਾ?
ਆ ਯਾ
ਤਾਂ ਚਲੋ ਆਜੋ ਅੰਦਰ ਚੱਲਦੇ ਆਂ। ਦੇਖ ਪਾਲੀ ਵੀ ਪੂਰਾ ਐ ਖੁਸ਼ ਹੋਇਆ ਫਿਰਦਾ। ਕਿਉਂ ਪਰਵਾਨੇ ਮਸਾਂ ਮਸਾਂ ਚੜ ਗਿਆ ਬਈ?
ਜਾਵਾਂ ਸੈਟਿੰਗ ਹੈ ਜਾਵਾਂ।
ਦੇਖ ਓਕੇ ਦੀ ਰਿਪੋਰਟ ਹੈ, ਨੱਤੀਆਂ ਜਮਾ ਦੋਵੇਂ ਪਾਸੇ ਨੇ, ਇੱਕ ਡਿੱਗੀ ਵੀ।
ਹੂੰ ਹਾਂ, ਇੱਕ ਡਿੱਗ ਗਈ ਯਾਰ। ਹੋਰ
ਚੱਲ ਭਾਲ ਲਾਂਗੇ।
ਆਉਂ ਸਹੀ ਤੂੰ ਦੇਖੀ ਚੱਲ।
ਗਾਂ ਵਾਲਾ ਸਾਲ ਨਹੀਂ ਹੁਣੀ, ਐਤਕੀ ਸਿਆਲ ਲੰਘਾਉਣਾ ਨਹੀਂ ਆਪਾਂ।
ਹੁਣੀ ਤੇ ਲੈ ਜਾਂਗੇ ਉਰੀ। ਉਹ ਉਹ ਬੜੀ ਗੱਲ ਆ।
ਠੰਡਾ ਪੀ ਲੈ।
ਇੰਨੇ ਟਾਈਮ 'ਚ ਤਾਂ ਬਹੁਤ ਕੁਛ ਹੋ ਜੂ ਨਾ। ਦੇਖੋ ਬਈ, ਸਾਰਾ ਭਰਿਆ ਪਿਆ ਅੱਜ ਤਾਂ ਬਾਹਰਲਾ ਪੰਡਾਲ, ਸਾਰੇ ਬੈਠੇ ਨੇ।
ਨਾਲ
ਇੱਧਰ ਸਟਾਲਾਂ ਲੱਗੀਆਂ ਨੇ, ਗੋਲ ਗੱਪਿਆਂ ਨੂੰ ਚੰਬੜੇ ਪਏ ਨੇ ਲੋਕ। ਤਾਂ ਹੁਣ ਚੱਲਦੇ ਆਪਾਂ ਅੰਦਰ। ਇਕੱਠ ਬਹੁਤ ਆ ਪ੍ਰਵਾਨਾ ਪ੍ਰਵਾਨਾ।
ਪੂਰਾ ਫੁੱਲ ਆ।
ਹਾਂ, ਬਾਹਰੇ ਵੀ ਪੂਰਾ ਭਰਿਆ ਪਿਆ, ਅੰਦਰ ਵੀ ਇਕੱਠ ਬਹੁਤ ਆ ਨਾ।
ਪਰਿਵਾਰਾਂ ਦੇ ਮੇਲ ਕਰਵਾਏ, ਦੋ ਨਹੀਂ ਚਾਰ, ਦੋ ਬੇਬੇ ਦੋ ਬੇਟੀਆਂ। ਸਨਮਾਨਯੋਗ ਸਤਿਕਾਰਯੋਗ ਸਰਦਾਰ ਯੋਧਾ ਸਿੰਘ ਜੀ ਤੇ ਸਰਦਾਰ ਬਲਵਿੰਦਰ ਸਿੰਘ ਜੀ, ਔਰ ਇਹਨਾਂ ਸਤਿਕਾਰਯੋਗ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਕਰਕੇ ਨਤੀਜਾ ਵੀ ਮਾਨਯੋਗ ਸਰਦਾਰ ਚੀਮਾ, ਸਰਦਾਰ ਗੁਰਸੇਵਕ ਸਿੰਘ ਜੀ, ਸਰਦਾਰ ਵਿਕਰਮਜੀਤ ਸਿੰਘ ਜੀ, ਸਰਦਾਰ ਰਣਜੀਤ ਸਿੰਘ ਜੀ ਲੌਂਗੋਵਾਲ ਤੇ ਸਰਦਾਰ ਇਹਦੇ ਨਾਲ
ਦੇਖੋ ਬਈ, ਚੱਲਦਾ ਪਕੌੜਿਆਂ ਦਾ। ਹਾਂਜੀ, ਕੀ ਹਾਲ ਚਾਲ ਨੇ? ਹੋਰ ਭਾਈ? ਲੈ ਵੀ ਇੱਧਰ ਪਕੌੜੇ, ਇੱਧਰ ਮੀਟ ਮੂਟ ਆ ਜੇ ਖਾਣਾ ਇੱਧਰ।
ਬਹੁਤ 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 ਮੁਬਾਰਕਾਂ, ਬਹੁਤ ਬਹੁਤ ਵਧਾਈ ਹੋਵੇ। ਮਲਕਾ ਪ੍ਰੇਮ ਜੀ ਤੇ ਚੀਮਾ ਜੀ ਜਿਹੜਾ ਕਿ ਸਨਮਾਨ ਕਰਨ ਦਾ
ਇਕੱਠ ਬਹੁਤ ਆ ਬਈ।
ਸਾਡੇ
ਆ ਦੀ ਇੱਕ ਜੇ ਖਾ ਲਾਂਗੇ।
ਸਰਦਾਰ ਸੁਖਦੇਵ ਸਿੰਘ ਜੀ ਆਉਣ ਵਾਲੇ ਸਮੇਂ ਵਿੱਚ
ਆ ਜਾ।
ਉਹਨਾਂ ਦਾ ਲੰਘਣਾ ਬਹੁਤ ਔਖਾ।
ਜੇ ਸਤਾਰਾਂ ਘੰਟੇ ਲੰਘ ਗਏ, ਇਹਦਾ ਮਤਲਬ ਵੀ ਹੋਰ ਵੀ ਲੰਘ ਸਕਦੇ ਨੇ।
ਹੂੰ ਲੰਘ ਸਕਦਾ ਅੱਧਾ ਕੁ ਘੰਟਾ,
ਅੱਧਾ ਕੁ ਘੰਟਾ ਬਾਹਲਾ ਨਹੀਂ, ਜਿਹੜੇ ਰਾਤ ਵਾਲੇ ਬਾਰਾਂ ਤੇਰਾਂ ਘੰਟੇ ਲੰਘ ਗਏ ਉਹ।
ਬਾਹਲਾ ਨਹੀਂ। ਉਹ ਤਾਂ ਲੰਘ ਗਏ ਹੁਣ, ਉਹ ਤਾਂ ਸੜਤੀ ਉਹਨਾਂ ਚ ਤਾਂ।
ਅੱਛਾ,
ਹੁਣ ਆਉਣ ਵਾਲੇ ਚ ਦੇਖਾਂਗੇ।
ਚੌਵੀ ਘੰਟੇ ਬਾਅਦ ਟਾਈਮ ਹੋ ਜਾਂਦਾ।
ਚੌਵੀ ਘੰਟੇ ਤਾਂ ਬਾਹਲੇ ਨੇ, ਸੋਲਾਂ ਸਤਾਰਾਂ ਘੰਟੇ ਹੀ ਮੰਨ।
ਹਾਂ
ਹੁਣ ਸਤਾਰਾਂ ਹੋ ਗਏ, ਬਾਅਦ ਅੱਧਾ ਕੁ ਹੋਰ ਹੋ ਗਿਆ, ਸਟਾਰਟ ਆ ਕੰਮ।
ਹਾਂ, ਹੁਣ ਅੱਧਾ ਮਸਾਂ ਲੰਘੂ। ਸਤਾਰਾਂ ਜਿਹੜੇ ਲੰਘ ਗਏ ਉਹਦਾ ਟਾਈਮ ਲੰਘ ਗਿਆ।
ਅੱਧਾ ਹੁਣ ਉਹਦਾ ਨਾਂ ਗਿਆ ਮਹਾਂ ਲੰਘੂ ਭੈਣ
ਆਹ ਅੱਧਾ ਬੜਾ ਔਖਾ ਕਰਦਾ ਹਜੇ ਤਾਂ।
ਜਿਹੜਾ ਭੈਣ।
ਨਾਲੇ ਅੱਜ ਦਾ ਦਿਨ ਆ ਹਜੇ, ਇਹ ਦੋ ਤਿੰਨ ਹੀ ਵਜੇ ਨੇ।
ਹੂੰ ਤਾਂ ਭੈਣ ਦਾ ਖਾ ਵਾਲਾ ਲਿਆ, ਨਹੀਂ ਤਾਂ ਇਹ ਵੀ ਲੰਘ ਜਾਂਦਾ ਅੱਧਾ।
ਕਿਹੜੀ ਚੱਲਦੀ ਐ?
Royal Stag.
ਰੋਇਸ ਟੈਗ ਦੇਖ ਲਈ ਹੈ ਓਏ?
ਹਾਂ।
ਤੇਰੀਆਂ ਨੱਤੀਆਂ ਬੜੀਆਂ ਸੋਹਣੀਆਂ ਪਰਵਾਨੇ।
ਅੱਧੀ ਦਾ ਡਿੱਗ ਗਈ ਯਾਰ।
ਦੇਖ ਇੱਕ ਕਿੱਥੇ ਡੀਪੀ?
ਪਤਾ ਹੀ ਨਹੀਂ ਲੱਗਿਆ ਮੇਰੇ ਸਾਲੇ ਨੂੰ।
ਦੇਖਾਂ।
ਉਦੀ ਪੈਸੇ ਦੇ ਕੇ ਆਇਆ ਨਾਲੇ ਜਿੱਦੇ ਡਿੱਗੀ ਆ।
ਹਾਂ।
ਮੇਰੇ ਸਾਲੇ ਨੂੰ ਕਿਹਾ ਮੈਂ ਕੁੰਡਾ ਲਾ ਦੇ ਇਹਦੇ ਭਾਈ।
ਹਾਂ।
ਮੈਨੂੰ ਕਹਿੰਦਾ ਤੂੰ ਐ ਖਿੱਚ ਕੇ ਦਿਖਾ, ਮੈਨੂੰ ਕਹਿੰਦਾ ਤੈਨੂੰ ਫ੍ਰੀ ਦੇਊਂਗਾ ਕਹਿੰਦਾ।
ਹਾਂ। ਜੂਝ ਨਹੀਂਗਾ।
ਨਾ, ਉਹ ਨਹੀਂ ਹੈਗਾ। ਕਹਿੰਦਾ ਫ੍ਰੀ ਦੇਊਂਗਾ।
ਇਹ ਇਹ ਵੀ ਥੱਲੇ ਕਰਦਾ, ਇਹੀ ਗੱਲ ਨਹੀਂ।
ਕਹਿੰਦਾ ਕੱਢ ਕੇ ਦਿਖਾ, ਮੈਂ ਤੈਨੂੰ ਫ੍ਰੀ ਦੇਊਂ।
ਹਾਂ।
ਮੈਂ ਬਥੇਰੀ ਖਿੱਚੀ ਐ ਮੇਰੇ ਸਾਲੇ ਦੀ, ਡਾਲ ਨਹੀਂ ਨਿਕਲੀ। ਡਿੱਗ ਪਤਾ ਨਹੀਂ ਕਿਵੇਂ ਗਈ ਤੇ ਚੱਕੀ ਨਾ ਲੈਂਦੇ ਫੜ ਕੇ ਨੂੰ ਭੈਣ ਦੀ ਉਹਦੀ ਛਾਉਣੇ ਦੀ ਇੱਟ ਤੀ ਇਹ।
ਪਤਾ ਨਹੀਂ ਲੱਗਿਆ ਕਿ ਪਤਾ ਨਹੀਂ ਲੱਗਿਆ ਕਿੱਥੇ ਡੀਪੀ। ਖੜਕਾ ਹੋਇਆ ਹੂੰ ਮੋਟਾ, ਖਾ ਖਾ ਉਹ ਕੰਨ ਹੌਲਾ ਹੋਇਆ ਹੂ।
ਹੌਲੇ ਨੂੰ ਕਿਹੜਾ ਬਾਲੀਆਂ ਭਾਰੀਆਂ ਨੇ ਇਹ, ਮਾੜੀਆਂ ਮਾੜੀਆਂ ਤਾਂ ਹੈਗੀਆਂ ਨੇ।
ਫਿਰ ਇਹਦੇ ਕੁੰਡਾ ਲਵਾ ਕੇ ਲਿਆਇਆ?
ਲਾਇਆ ਨਹੀਂ ਹਜੇ ਵੀ। ਉਹ ਕਹਿੰਦਾ ਨਿਕਲਦੀ ਨਹੀਂ, ਕਹਿੰਦਾ ਫ੍ਰੀ ਦੇਊਂ ਤੈਨੂੰ, ਕੱਢ ਕੇ ਦਿਖਾ, ਕਹਿੰਦਾ ਐ ਖਿੱਚ ਕੇ।
ਲੈ ਫਿਰ ਫ੍ਰੀ ਚੋਂ ਕਹਦੇ ਉਹ ਦੇ ਡੀਪੀ ਉਹ ਦੇ।
ਉਹ ਕਹਿੰਦਾ ਹੁਣ ਖਬਰਾਂ ਕਿਵੇਂ ਡੇਗਲੀ, ਕਹਿੰਦਾ ਮੈਂ ਤਾਂ ਬਥੇਰੀਆਂ ਨੇ ਪਾਤੀਆਂ। ਕਹਿੰਦਾ ਕੁੰਡੇ ਵਾਲੀ ਨੂੰ ਸੋਹਣੀ ਵੀ ਜ਼ਿਆਦਾ ਲੱਗਦੀਆਂ ਨੇ। ਉਹਦੇ ਉਹਦੇ ਪਾਈਆਂ ਹੋਈਆਂ ਕਾਲੇ ਦੇ ਨਾਈ ਦੇ
ਕਿਹੜੇ ਦੇ? ਹਾਂ।
ਬਾਲੀਆਂ ਘੈਂਟ ਲੱਗਦੀਆਂ ਨੇ।
ਵਿਆਹ ਬਈ ਜੀ, ਵਿਆਹ ਚ ਪਹੁੰਚੇ ਹੋਏ ਆ, ਚੱਲੀ ਜਾਂਦਾ ਕੰਮ। ਇਧਰ ਪਾਲੀ ਦਾ ਚੱਲਦਾ ਕੀ ਲਿਮਕਾ ਚੱਲਦਾ ਕਿਹੜਾ ਆ? ਫੈਂਟਾ ਚੱਲ ਰਿਹਾ ਹੈ। ਇਧਰ ਪਰਵਾਨਾ ਹੀ ਮੁੱਛਾਂ ਚੜੀ ਜਾਂਦਾ, ਕਹਿੰਦਾ ਲਾਸਟ ਵਾਲਾ ਅੱਧਾ ਘੰਟਾ ਮਸਾ ਲੰਘੂ ਹੁਣ। ਕੋਈ ਗੱਲ ਨਹੀਂ, ਇਹ ਵੀ ਲੰਘਾਵਾਂਗੇ। ਤੇਰਾ ਰੋਇਸ ਟੈਗ ਨਾਲ ਚੱਲਦਾ ਮੁਰਗਾ।
ਬਾਹਲਾ ਕੁਛ ਆ ਗਿਆ।
ਇਕੱਠ ਨਜਾਇਜ਼ ਆ ਬਈ, ਜਿੰਨੇ ਬਾਹਰੇ ਬੈਠੇ ਨੇ ਉਨੇ ਹੀ ਅੰਦਰ ਨੇ, ਤੁਸੀਂ ਦੇਖ ਸਕਦੇ ਹੋ ਦੋ ਵਿਆਹ ਇਕੱਠੇ ਨੇ। ਚੱਲ ਅੱਧਾ ਘੰਟਾ ਹੋ ਗਿਆ। ਇਹਦਾ ਕੱਲਾ ਕੋ ਕੀ ਪੀ ਜਾਂਦਾ ਓਏ?
ਦੋ ਕਰ ਲਏ ਇਕੱਠੇ ਮੈਂ ਤਾਂ ਦੋ।
ਹੈਂ, ਇਹਨਾਂ ਚੋਂ ਥੋੜਾ ਥੋੜਾ ਆਣਾ, ਡਬਲ ਡਬਲ ਕਰਕੇ ਚੱਲੂ ਪਰਵਾਨਾ ਕਹਿੰਦਾ ਕੰਮ। ਗੁੱਡ। ਸਲਾਦ ਸਲੂਦ ਮੀਟ ਮੂਟ ਕੌੜੀ ਆ। ਹਾਂ ਓਏ, ਕੌੜੀ ਆ। ਚਲੋ ਜੀ ਲੰਘ ਜਾਓ। ਪੀਣ ਚ ਕਹੇ ਜੀ ਆ?
ਕੌੜੀ ਆ ਓਏ।
ਕੌੜੀ ਆ ਓਏ।
ਪਾਲੀ ਲਾਉਣਾ
ਘੰਟਾ ਹੋ ਗਿਆ ਢੱਕਣ ਡਾਉਂਦੇ ਨੇ, ਢੱਕਣ ਨਹੀਂ ਅੜਿਆ।
ਲਾ ਗਿਆ ਲਾ ਗਿਆ।
ਆ ਜਾ ਪਲੇਟ ਜੀ ਉਧਰੋਂ ਲੈ ਲੈ। ਮੁਰਗਾ ਮੁਰਗਾ ਦੇਖਦੇ ਆ ਜਾ।
ਹਜੇ ਨਹੀਂ ਮੈਂ ਲੰਘਦਾ।
ਉਹ ਲੈ ਲੰਘੂ ਕਿਉਂ ਨਹੀਂ?
ਹਾਂ
ਹੈਂ, ਸਿਰੋਂ ਕਿ ਨਹੀਂ ਗੇੜਾ ਦਵਾ ਲਿਆਉਣਾ?
ਹਾਂ ਇੱਧਰ ਕਰ ਲਾ। ਹਾਂ ਸ਼ਾਹਪੁਰ।
ਸਾਹਪੁਰ ਚ ਕੀ ਆ ਓਏ? ਬੜਾ ਇਕੱਠਾ ਬਈ, ਨਜਾਇਜ਼ ਇਕੱਠਾ ਨਾ ਪਰਵਾਹ ਨੇ, ਦੋ ਵਿਆਹਾਂ ਕਰਕੇ ਹੋ ਗਿਆ।
ਸਹੀ ਗੱਲ ਆ।
ਚਾਰ ਹੋ ਗਏ ਬਈ, ਸਵਾ ਚਾਰ ਹੋ ਗਏ।
ਲੈ ਕੇ ਚੱਲਾਂਗੇ ਬੋਤਲ ਨਾਲ।
ਬੋਤਲ ਲਾਵਾਂਗੇ ਰਸ ਪੇਗਾ, ਕਾਇਮ ਹੋਵਾਂਗੇ, ਸਰੀਰ ਕਾਇਮ ਨੇ।
ਹੋਰ ਹੁਣ ਐਂ ਕਿਵੇਂ ਲੰਮਾ ਰਾ ਸੱਤਰ ਕਿਲੋਮੀਟਰ ਬਾਟ ਹੈ।
ਸੱਤਰ ਕਿਲੋਮੀਟਰ ਬਾਟਾ ਵੀ ਹੁਣ ਜਾਈ ਵੀ ਜਾਂਦੇ ਨੇ ਬਹੁਤ ਡੱਬੇ ਡੁੱਬੇ ਲੈ ਕੇ, ਤੇ ਨਜ਼ਾਰਾ ਪੂਰਾ, ਕਿਉਂਕਿ ਦੋ ਵਿਆਹ ਸੀ, ਇਕੱਠ ਬੜਾ ਨਜਾਇਜ਼ ਆ, ਉਨੀ ਅੰਦਰ ਉਨੀ ਬਾਹਰੇ ਇਕੱਠ ਹੈ। ਤਾਂ ਹੁਣ ਦੇਖਦੇ ਹਾਂ ਅਸੀਂ ਵੀ ਵੀਹ ਕੁ ਮਿੰਟਾਂ ਨੂੰ ਤੁਰਨਾ ਉਰੋਂ। ਦੇਖੋ
ਮੈਂ ਕਹਣਾ ਰਹੀ ਜਾਂਦੇ ਹੋਰ।
ਰਹੀ ਜਾਣਾ, ਤੜਕੇ ਆ ਜਾਂਗੇ ਬੋਈ, ਕਰਾਂਗੇ ਕੀ ਫਿਰ।
ਕਰਨਾ ਕੀ ਐ?
ਤੇ ਧਾਰਾ ਧੂਰਾ ਕੌਣ ਕੱਢੂਗਾ?
ਧਾਰਾ ਸੀਰੀ ਹੈਗੇ ਤਾਂ ਹੈਗੇ, ਭਾਵੇਂ ਦੋ ਦੋ ਸੀਰੀ ਕਾਹਦੇ ਵਾਸਤੇ ਰੱਖਿਆ ਆਪਾਂ ਨੇ?
ਗੱਡਖਾਨਾ ਦੇਖ ਇੱਧਰ ਕਿੰਨਾ ਖੜਾ ਓਏ। ਆ ਗੱਡੀਆਂ, ਬੱਸਾਂ।
ਇੰਨਾ ਘੱਟ ਨਹੀਂ ਦੇਖਿਆ।